ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਤੁਸੀਂ ਦੇਖ ਰਹੇ ਹੋ YouTube channel Prince Hirke Wala। ਤੇ ਅੱਜ ਥੋੜ੍ਹੇ ਜਿਹੇ ਬਿਜੀ ਚੱਲ ਰਹੇ ਸੀਗੇ ਸਵੇਰ ਦੇ ਤੇ ਨਾ ਥੱਕੇ ਪਏ ਆ। ਫਿਰ ਮੈਂ ਸੋਚਿਆ ਕਿ ਚਲੋ ਵੀਡੀਓ ਬਣਾ ਲਈਏ। ਆਪਾਂ ਜਿਹੜੀ ਵੀਡੀਓ ਬਣਾਈ ਉਹ tractor ਦੀ ਪਾਵਰ ਵਧਾਉਣ ਤੇ ਸਿਰਫ ਪੰਪ ਤੋਂ ਮੋਡੀਫਿਕੇਸ਼ਨ ਦੇ ਕੇ ਨਾ, ਕਈ ਲੋਕ ਮਤਲਬ ਸਿੰਪਲ ਤੇਲ ਦੀ ਸੈਟਿੰਗ ਕਰਕੇ ਕਹਿੰਦੇ ਨੇ 2500 ਬਣ ਗਿਆ, 3000, 5000, 4000, ਜੋ ਵੀ ਹੈ ਨਾ, ਇੰਨੇ ਕੁ ਲੈ ਲੈਂਦੇ ਨੇ। ਕਈ ਕਹਿੰਦੇ ਆ ਪੰਪ ਦੀ ਸੈਟਿੰਗ। ਮੈਂ ਤੁਹਾਨੂੰ ਉਹੀ ਦੱਸਦਾ, ਜ਼ਿਆਦਾ ਜਾਣਕਾਰੀ ਲਈ ਜੇ ਤੁਸੀਂ ਹਰੇਕ tractor ਦੇ ਹਿਸਾਬ ਨਾਲ ਪੰਪ ਦੀ ਸੈਟਿੰਗ ਪੁੱਛਣੀ ਹੈ ਤਾਂ ਤੁਸੀਂ ਮੈਨੂੰ ਕਮੈਂਟ 'ਚ ਆਪਦਾ ਨੰਬਰ ਦੱਸ ਦਿਓ ਤੇ ਮੈਂ ਪਤਾ ਕਰਵਾ ਕੇ ਕੁਛ ਕੁ ਜਿਹੜਾ ਬੰਦਾ ਦੱਸੂਗਾ, ਦੇਖੋ ਮੈਨੂੰ ਸਾਰੇ ਟਰੈਕਟਰਾਂ ਦੀ ਨੌਲੇਜ ਨਹੀਂ ਹੈਗੀ, ਤਾਂ ਬੰਦਾ ਕੁਛ ਕੁ ਪੈਸੇ ਲਊਗਾ ਵੀ ਜ਼ਰੂਰ, ਪਰ ਤੁਹਾਨੂੰ ਦੱਸ ਦਊਗਾ ਕਿ ਇਹਦੀ ਆਹ ਸੈਟਿੰਗ ਹੋਊਗੀ, ਉਹਦੇ ਨਾਲ ਤੁਸੀਂ ਕੇਰਾਂ tractor ਆਪਦਾ ਪਾਵਰ ਵਧਾ ਸਕਦੇ ਹੋ ਵਿਦਆਊਟ ਟਰਬੋ ਤੇ ਵਿਦ ਟਰਬੋ। ਮੋਡੀਫਿਕੇਸ਼ਨ ਅਲੱਗ-ਅਲੱਗ ਹੁੰਦੀ ਹੈਗੀ ਹੈ ਨਾ ਪੰਪ ਦੀ। ਜੇ ਤੁਸੀਂ ਪੰਪ tractor ਤੋਂ ਉਤਾਰਨਾ ਵੀ ਨਹੀਂ, ਉਹਦੇ ਸਾਰੇ ਦੀ ਅਲੱਗ-ਅਲੱਗ ਹੁੰਦੀ ਹੈ। ਪਰ ਮੈਂ ਤੁਹਾਨੂੰ ਇੱਕ ਨਾਰਮਲ ਜਿਹਾ ਦੱਸ ਦਿੰਦਾ ਉਹ 'ਚ ਹੁੰਦਾ ਕੀ ਕੀ ਹੈ। ਦੋ ਚੀਜ਼ਾਂ ਹੁੰਦੀਆਂ, ਤੁਹਾਨੂੰ ਮੈਂ ਦੋਨੇ ਚੀਜ਼ਾਂ ਸਮਝਾ ਦਿੰਦਾ ਗਾ। ਆਹ ਜਿਹੜਾ ਪੰਪ ਹੁੰਦਾ ਨਾ, ਇਹਦੀ ਇੱਕ ਆਹ ਪਲੇਟ ਲੱਗੀ ਹੁੰਦੀ ਹੈਗੀ ਤੇ ਪਾਣੀ ਪੂਣੀ ਨਾ ਅੰਦਰ ਵਗ ਜੇ, ਧਿਆਨ ਰੱਖਿਓ। ਮੈਂ tractor ਧੋਤਾ ਸੀ, ਇੱਧਰੋਂ ਸਾਫ਼ ਕੀਤਾ ਸੀ। ਆਹ ਪੰਪ ਹੁੰਦਾ, ਕਈਆਂ ਦੇ ਇੱਧਰ ਹੁੰਦਾ, ਕਈਆਂ ਦੇ ਦੂਜੀ ਸਾਈਡ ਵੀ ਹੁੰਦਾ ਨਾ। ਪਰ ਮੈਂ ਜਿਹੜੀ ਇਹਦੇ ਅੰਦਰ ਆ ਉਹ ਚੀਜ਼ਾਂ ਤੁਹਾਨੂੰ ਦੋ ਚੀਜ਼ਾਂ ਸਮਝਾਊਂਗਾ, ਜਿਨ੍ਹਾਂ ਨੂੰ ਛੇੜ ਕੇ ਸਿਰਫ ਆਪਣੇ tractor ਦੀ ਪਾਵਰ ਵਧ ਜਾਂਦੀ ਹੈ, 5 ਤੋਂ 7 HP ਵਧ ਜਾਂਦੀ। ਜੇ ਕਈ ਵਾਰ ਆਪਣਾ ਇਹ ਹੁੰਦਾ tractor ਥੋੜ੍ਹਾ ਥੋੜ੍ਹਾ ਦਬਦਾ ਤੁਰਿਆ ਜਾਂਦਾ ਨਾ, ਉਹ ਜਿਹੜੀ ਦਾਬ ਆ ਉਹ tractor ਮੰਨਣੋਂ ਹਟ ਜੂਗਾ ਤੇ ਵਧੀਆ ਇੱਕ ਪਾਵਰ ਵਧਾ ਸਕਦੇ ਹੋ ਤੁਸੀਂ ਇਹਦੇ ਨਾਲ ਜੀ, ਆਹ ਚੀਜ਼ ਨਾਲ ਕਰਨ ਵਾਲੀ। ਤੇ ਹੁਣ ਆਪਾਂ ਡਿਟੇਲ 'ਚ ਵੀ ਗੱਲ ਕਰਦੇ ਹਾਂ। ਮੈਂ ਕਿਹੜਾ ਕੈਮਰਾ ਸੈੱਟ ਕਰ ਲਾਂ ਜਿਹਦੇ ਨਾਲ ਤੁਹਾਨੂੰ ਦਿਖ ਜੇ ਸਾਰਾ ਕੁਝ। ਹੁਣ ਤੁਹਾਨੂੰ ਦਿਖਾਉਂਦੇ ਆ। ਇਹ 'ਚ ਤੁਸੀਂ ਦੋ ਚੀਜ਼ਾਂ ਦੇਖ ਰਹੇ ਹੋਵੋਗੇ ਹਨਾ। ਇੱਕ ਤਾਂ ਜਿਹੜਾ ਵੱਡਾ ਨਟ ਹੈ ਨਾ, ਆਹ ਉਤਲਾ, ਇਹਨੂੰ ਚਾਬੀ ਵੀ ਲੱਗ ਜਾਂਦੀ ਆ ਪਾਨਾ ਤੇ ਐਲਗੀ ਵੀ ਲੱਗਦੀ ਆ। ਇੱਕ ਜਿਹੜਾ ਥੱਲੇ ਦੇਖ ਰਹੇ ਹੋ ਤੁਸੀਂ ਹਨਾ, ਛੋਟਾ ਜਿਹਾ ਇੱਕ, ਤਾਂ ਦੱਬਣ ਨੂੰ ਨਹੀਂ ਮੇਰੇ ਕੋਲੇ ਕੈਮਰਾਮੈਨ, ਆਹ ਦੇਖ ਰਹੇ ਹੋ ਵਿਚਾਲੇ ਜਮਾਂ ਇਹ, ਉਹਦਾ ਕੰਮ ਕੀ ਹੁੰਦਾ? ਜਿਹੜਾ ਥੱਲੇ ਵਾਲਾ, ਉਹਦਾ ਕੰਮ ਹੁੰਦਾ ਤੇਲ ਦੀ ਸਪਲਾਈ ਵਧਾਉਣਾ, ਤੇਲ ਵੱਧ ਘੱਟ ਕਰਨਾ ਹਨਾ, ਜੋ ਵੀ ਮਤਲਬ ਜਾਣਾਗਾ ਓਵਰਆਲ ਤੇਲ ਵਧਾਉਣਾ। ਤੇ ਜਿਹੜਾ ਉੱਪਰਲਾ ਨਟ ਆ, ਇਹ ਹੁੰਦਾ ਟੋਰਕ ਵਾਲਾ ਨਟ ਕਹਿ ਦਿੰਦੇ ਨੇ ਇਹਨੂੰ। ਇਹਦੇ ਨਾਲ ਕੀ ਹੁੰਦਾ, ਜਿਹੜਾ weight ਹੁੰਦਾ ਨਾ ਪੰਪ ਦੇ ਵਿੱਚ, ਉਹਦੀ ਐਡਜਸਟਮੈਂਟ ਹੁੰਦੀ ਹੈ, ਕਿੰਨੇ ਟਾਈਮ ਤੇ ਉਹਨੇ ਖੁੱਲ੍ਹਣਾ, ਕਿੰਨੇ ਤੇ ਬੰਦ ਹੋਣਾ। ਕਿਉਂਕਿ ਤੁਹਾਨੂੰ ਵੀ ਪਤਾ ਹਨਾ, ਮੈਂ ਪਹਿਲਾਂ ਵੀ ਬਹੁਤ ਵਾਰ ਦੱਸ ਚੁੱਕਿਆ ਤੁਹਾਨੂੰ ਕਿ ਜਿਹੜਾ ਟੋਰਕ ਵਾਲਾ ਨਟ ਹੁੰਦਾ ਗਾ, ਜਦੋਂ ਇਹ ਇੱਦਾਂ ਮੰਨ ਲਓ ਜਿਹੜੀ ਟੋਰਕ ਵਾਲੀ ਅੰਦਰ ਇੱਕ weight ਹੁੰਦਾ, ਉਰੇ ਜੀ ਆਹ ਚੀਜ਼ ਦਾ ਗਲਾਈ ਬਣੀ ਹੋਈ ਹੈ ਨਾ, ਇਹਦੇ ਅੰਦਰ weight ਹੁੰਦਾ ਇੱਕ, ਉਹ weight ਨਾ ਘੁੰਮਦਾ ਹੁੰਦਾ। ਜਦੋਂ ਆਪਾਂ ਉਹਨੂੰ ਹੌਲੀ ਹੌਲੀ ਘੁਮਾਉਣੇ ਹਨਾ, ਉਹ ਐਂ ਹੁੰਦਾ ਜਿਵੇਂ ਐਂ ਘੁੰਮਦਾ, ਮਤਲਬ ਇੱਕ ਡਾਇਰੈਕਸ਼ਨ 'ਚ ਹੀ ਘੁੰਮਦਾ, ਐਂ ਐਂ ਘੁੰਮੀ ਜਾਂਦਾ। ਜਦੋਂ ਹੌਲੀ ਘੁੰਮਦਾ ਉਦੋਂ ਤੋਂ ਉਹ ਐਂ ਰਹਿੰਦਾ, ਜਦੋਂ ਸਪੀਡ ਵਧਾ ਦਿੰਦੇ tractor ਦੀ ਉਦੋਂ ਉਹ ਐਂ ਹੋ ਜਾਂਦਾ, ਫੁੱਲ ਖੁੱਲ੍ਹ ਜਾਂਦਾ। ਖੁੱਲ੍ਹੇ ਨਾਲ ਕੀ ਹੁੰਦਾ, tractor ਦੀ ਜਿਹੜੀ ਸਪੀਡ ਆ ਮਤਲਬ ਉਹ ਜ਼ਿਆਦਾ ਤਾਂ ਹੋ ਜਾਂਦੀ ਆ, ਪਰ ਓਵਰ ਸਪੀਡ ਤੇ ਹੁਣ ਓਨਾ ਤੇਲ ਦੇਣੋਂ ਹਟ ਜਾਂਦਾ ਇਹ, ਤਾਂ ਉਦੋਂ ਇਹ ਤੇਲ ਘਟਾ ਦਿੰਦਾ tractor. ਤੇ ਉਹੀ ਆਪਾਂ ਐਡਜਸਟਮੈਂਟ ਤੁਹਾਨੂੰ ਦੱਸਣੀ ਹੈ ਹਨਾ, ਕਿਵੇਂ ਕਰਨੀ ਹੈ। ਮੈਂ ਤੁਹਾਨੂੰ ਇੱਕ ਚੀਜ਼ ਜ਼ਰੂਰ ਦੱਸ ਦਿੰਦਾ, ਤੁਸੀਂ ਜਿੱਧਰ ਮਰਜ਼ੀ tractor ਖੜ੍ਹਾ ਲਓ ਹਨਾ, ਕਈ ਵਾਰ ਬੰਦਾ ਪੁੱਠਾ ਸਮਝੀ ਜਾਂਦਾ ਹੈਗਾ। ਜਿਵੇਂ ਐਂ tractor ਖੜ੍ਹਾ ਹਨਾ, ਖੜ੍ਹਾ ਨਾ ਕਿਵੇਂ ਮਰਜ਼ੀ ਖੜ੍ਹਾ ਲਓ, ਇੱਕ ਟਾਈਮ ਪੀਸ ਲੈਣਾ ਜਾਂ ਤੁਹਾਨੂੰ ਪਤਾ ਹੀ ਆ ਟਾਈਮ ਐਂ ਪੰਪ ਦਾ ਪਿਛਲਾ ਪਾਸਾ, ਠੀਕ ਹੈ ਨਾ, ਐਂ ਤੁਸੀਂ ਟਾਈਮ ਪੀਸ ਧਰ ਲੈਣਾ। ਹੁਣ ਮੈਂ ਤੁਹਾਨੂੰ ਕਿਵੇਂ ਦੱਸਾਂ ਯਾਰ, ਇੱਕ ਤਾਂ ਐਂ ਮੰਨ ਲਓ ਯਾਰ, ਯਾਰ ਮੈਂ ਆਹ ਟਾਈਮ ਪੀਸ ਹੈ ਨਾ, ਠੀਕ ਹੈ ਨਾ, ਇਹ ਜਿਹੜਾ ਘੁੰਮੂਗਾ ਵਿਚਾਲੇ ਸੂਈ ਐਂ ਹੋਊਗੀ, ਜਿਵੇਂ 1 ਵੱਜ ਗਿਆ, 2, 3, 4, 5, 6, ਐਂ ਘੁੰਮੂਗਾ ਇਹ, ਠੀਕ ਹੈ ਨਾ। ਤੇ ਆਪਾਂ ਵੀ ਹਰੇਕ ਚੀਜ਼ ਐਂ ਦੇ ਹਿਸਾਬ ਨਾਲ ਹੀ ਰੱਖਣੀ ਹੈ। ਜਿੱਥੇ ਮੈਂ ਤੁਹਾਨੂੰ ਆਖਿਆ ਕਲੋਕ ਵਾਈਜ਼ ਹੈ ਨਾ, ਕਲੋਕ ਵਾਈਜ਼ ਦਾ ਕੀ ਮਤਲਬ ਹੋਊਗਾ? ਕਲੋਕ ਵਾਈਜ਼ ਦਾ ਮਤਲਬ ਹੋਊ ਤੇਲ ਵੱਧ ਹੋਊਗੀ, ਟਾਰਕ ਵਧੂਗੀ। ਜੇ ਉਹਨੂੰ ਆਪਾਂ ਐਂ ਵਧਾਵਾਂਗੇ ਹੈ ਨਾ, ਉਧਰ ਨੂੰ ਥੱਲੇ ਨੂੰ ਸਿੱਟਾਂਗੇ, ਜਿੱਧਰ ਸਹੀ ਟਾਈਮ ਪੀਸ ਚੱਲੂ ਉਧਰ ਤਾਂ ਤੇਲ ਵੀ ਵਧੂ, ਟਾਰਕ ਵੀ ਵਧੂ। ਜੇ ਐਂਟੀ ਕਲੋਕ ਵਾਈਜ਼ ਦਾ ਮਤਲਬ ਜਿੱਦਾਂ ਘੜੀ ਚੱਲਦੀ ਹੁੰਦੀ ਉਹ ਤੋਂ ਪੁੱਠੀ ਡਾਇਰੈਕਸ਼ਨ 'ਚ ਘੁਮਾਵਾਂਗੇ ਚੀਜ਼ ਨੂੰ ਹਨਾ, ਤਾਂ ਉਧਰ ਦੋਨੇ ਚੀਜ਼ਾਂ ਘਟਣਗੀਆਂ। ਹੁਣ ਜਿਹੜੀ ਕਿ ਤੁਹਾਡੇ tractor ਦੀ ਐਡਜਸਟਮੈਂਟ ਹੋਊਗੀ ਹੈ ਨਾ, ਇੱਕ ਵਾਰੀ ਰਫਲੀ ਆਈਡੀਆ ਦੇ ਦਿੰਦਾ, ਤੁਸੀਂ ਇੱਦਾਂ ਦੇਖ ਲਓ, tractor ਸਟਾਰਟ ਕਰਕੇ ਰੇਸ਼ ਦੇ ਕੇ ਹੈ ਨਾ, ਲੋਡ ਤੇ ਤਾਂ ਦੇਖੋ ਚੀਜ਼ ਧੂੰਆਂ ਮਾਰਦੀ ਹੁੰਦੀ ਆ, ਰੇਸ਼ ਦੇ ਕੇ ਦੇਖਣੀ ਹੈਗੀ। ਜਦੋਂ ਇੱਕੋ ਦਮ ਰੇਸ਼ ਦੇਵਾਂਗੇ ਉਦੋਂ ਵੀ ਚੀਜ਼ ਧੂੰਆਂ ਮਾਰੂਗੀ। ਰੈਗੂਲਰ ਰੇਸ਼ ਤੇ ਤੁਸੀਂ 1800 1900 ਚੱਕਰ ਕਰਕੇ ਖੜਾ ਦੇਣਾ, ਜੇ ਉਦੋਂ ਵੀ ਧੂੰਆਂ ਮਾਰਦਾ ਜਾਂ ਉਦੋਂ ਮਤਲਬ ਤੋਰੇ ਤੋਂ ਵੀ ਥੋੜ੍ਹਾ ਜਿਹਾ ਤੋਰੇ ਤੋਂ ਨਾ 1000 1500 ਚੱਕਰ ਤੇ ਜਦੋਂ ਆਪਾਂ ਗੇਅਰ ਕਲੱਚ ਛੱਡਦੇ ਹਾਂ ਉਦੋਂ ਵੀ ਧੂੰਆਂ ਮਾਰਦਾ, ਤਾਂ ਤੁਹਾਡੀ ਸੈਟਿੰਗ ਨਹੀਂ ਸਹੀ ਆਈ ਪੰਪ ਦੀ। ਤੇ ਜੇ ਤੁਹਾਡਾ tractor ਤੋਰਨ ਲੱਗੇ ਵੀ ਦਬਦਾ, ਫੇਰ ਵੀ ਨਹੀਂ ਸਹੀ ਆਈ ਹੈ ਨਾ। ਇੱਕ ਕੰਪਨੀ ਫਿਟਡ ਚੀਜ਼ ਨੂੰ ਆਪਾਂ ਤੁਹਾਨੂੰ ਦੱਸ ਸਕਦੇ ਕਿੰਨੀ ਕੁ, ਉਸ ਤੋਂ ਬਾਅਦ ਆਪਾਂ ਨੂੰ ਵੀਡੀਓ ਕਾਲ ਲਾ ਕੇ ਵੀ ਦੱਸਣਾ ਪੈ ਸਕਦਾ ਨਾ ਤੁਹਾਨੂੰ, ਜੇ ਤੁਹਾਨੂੰ ਜ਼ਰੂਰਤ ਆ ਨਾ ਸੈਟਿੰਗ ਕਰਾਉਣ ਦੀ। ਕਿਉਂਕਿ ਮੈਂ ਪਿੰਡ 'ਚ ਮੁਕਾਬਲੇ 'ਚ tractor ਚਲਾਇਆ ਸੀਗਾ, ਟਰਬੋ ਲਾਈ ਹੋਈ ਹੈ ਮੈਂ ਆਪ, ਇੱਕ ਪੰਪ ਦੀ ਸੈਟਿੰਗ ਆਪ ਕੀਤੀ ਸੀ। ਜਿੱਦੇ ਮੈਂ ਪਹਿਲੇ ਦਿਨ ਚਲਾਇਆ ਸੀਗਾ ਇਹ tractor ਪਹਿਲੇ ਨੰਬਰ ਤੇ ਆ ਗਿਆ ਸੀ, 1:41 'ਚ ਇਹਨੇ ਗੇੜਾ ਲਾ ਲਿਆ ਸੀ। ਦੂਜੇ ਤੇ jagga boss ਦਾ ਕੀਤਾ ਨੋਵੋ ਆਇਆ ਸੀਗਾ ਹਨਾ 1:48 'ਚ, ਤੀਜੇ ਤੇ ਆਇਆ ਸੀ ਹੋਲੈਂਡ। ਉਸ ਤੋਂ ਬਾਅਦ ਇੱਕ ਸਿੰਪਲ tractor ਸੀ ਬਿਲਕੁਲ ਨਾ। ਮੇਰੇ ਸਿਰਫ ਇੱਕ ਸੈਟਿੰਗ ਕਰਕੇ ਇਹ tractor ਨੇ ਪਹਿਲਾ ਨੰਬਰ ਪਾ ਲਿਆ ਸੀ ਉਹਦੇ। ਉਹ ਤੋਂ ਬਾਅਦ ਅਗਲੇ ਦਿਨ ਵੀ ਮੁਕਾਬਲਾ ਕਰਾਇਆ ਸੀ, ਉਹਦੇ ਆਪਾਂ ਗਏ ਨਹੀਂ ਸੀ, ਕਿਉਂਕਿ ਉਹਦੇ ਸੀਗਾ ਜਿਹੜਾ ਟਾਇਰਾਂ 'ਚ ਪਾਣੀ ਪੂਣੀ ਪਾ ਕੇ ਮੁਕਾਬਲਾ ਕਰਾਇਆ ਸੀਗਾ ਸਾਰਾ ਹਨਾ। ਤਾਂ ਆਪਾਂ ਯਾਰ ਟਾਇਰਾਂ 'ਚ ਪਾਣੀ ਪਾਉਣਾ ਨਹੀਂ ਸੀ, ਆਪਾਂ ਕਿਉਂ ਨੁਕਸਾਨ ਕਰਾਉਣਾ ਸੀ ਇੱਕ ਮੁਕਾਬਲੇ ਵਾਸਤੇ ਨਾ, ਕਿਉਂਕਿ ਜਿੱਦੇ ਮੁਕਾਬਲੇ 'ਚ ਉਤਰੇ ਆਪਾਂ ਜੱਚ ਕੇ ਉਤਰਾਂਗੇ। ਪਰ ਹਜੇ ਆਪਣਾ ਕੋਈ ਵਿਚਾਰ ਨਹੀਂ, ਤਾਂ ਕਰਕੇ ਉਹਦੇ ਆਪਾਂ ਚਲਾਇਆ ਨਹੀਂ ਸੀ। ਉਹਦੇ ਵੀ ਆਪਣਾ tractor ਨੰਬਰ ਜ਼ਰੂਰ ਪਾਉਂਦਾ। ਤੇ ਹੁਣ ਜੇ ਮੈਂ ਇੱਕ ਵਾਰੀ ਤੁਹਾਨੂੰ ਦੱਸ ਦਿੰਦਾ ਹਨਾ ਕਿਵੇਂ ਕਿਵੇਂ ਹੋਊਗੀ ਸੈਟਿੰਗ, ਕਿਉਂਕਿ ਹੁਣ ਮੇਰੇ ਕੋਲੇ ਕੈਮਰਾਮੈਨ ਹੀ ਨਹੀਂ, ਮੈਂ ਤੁਹਾਨੂੰ ਲਾਈਵ ਕਰਕੇ ਵੀ ਦਿਖਾ ਦਿੰਦਾ। ਐਂ ਲਾ ਲਓ ਜਿਹੜਾ ਉਹ ਥੱਲੇ ਵਾਲਾ ਨਟ ਆ ਨਾ, ਆਹ ਦੇਖ ਰਹੇ ਹੋ, ਇਹ ਤੇ ਪਹਿਲਾਂ ਤਾਂ ਤੁਸੀਂ ਪਾਨਾ ਲਾ ਕੇ ਰੱਖਣਾ ਗਾ, ਉਹਨੂੰ ਪਾਨੇ ਨਾਲ ਥੋੜ੍ਹਾ ਜਿਹਾ ਖੋਲ੍ਹ ਕੇ ਪਿੱਛੇ ਨੂੰ, ਤੇ ਆਹ ਜਿਹੜਾ ਸਕਰੂ ਹੋਊਗਾ ਉਹ ਪੇਚਕਸ ਨਾਲ ਸਕਰੂ ਕੱਸਣਾ ਪਊ। ਮੈਂ ਤੁਹਾਨੂੰ ਤਾਂ ਹੀ ਕਹਿਣਾ ਤੁਸੀਂ ਇਹਦਾ ਨੰਬਰ ਛੱਡ ਸਕਦੇ ਹੋਗੇ ਹਨਾ ਸਹੀ ਐਡਜਸਟਮੈਂਟ ਵਾਸਤੇ। ਤੇ ਪਾਨਾ ਲਾ ਕੇ ਥੋੜ੍ਹਾ ਜਿਹਾ ਢਿੱਲਾ ਕਰਨਾ, ਮੇਰੇ ਪੁੱਠੇ ਐਂਟੀ ਕਲੋਕਵਾਈਜ਼ ਢਿੱਲਾ ਕਰਕੇ ਥੋੜ੍ਹਾ ਜਿਹਾ, ਤਾਂ ਤੁਸੀਂ ਅੰਦਰਲਾ ਸਕਰੂ ਨੂੰ ਛੇੜ ਸਕਦੇ ਹੋ। ਜੇ ਇੱਕ ਵਾਰੀ ਘੁਮਾ ਕੇ ਤੁਸੀਂ ਉਹ ਹੱਥੀ ਲਾਓਗੇ ਇੱਕ ਚੂੜੀ ਹੋ ਜਾਂਦੀ ਹੈ ਨਾ ਇੱਦਾਂ। ਤੇ ਜਿਹੜਾ ਉਤਲਾ ਇਹਨੂੰ ਬਹੁਤ ਘੱਟ ਚਲਾਉਣਾ ਹੁੰਦਾ, ਮਤਲਬ ਛੇੜਨਾ ਹੁੰਦਾ। ਜੇ ਇਹਨੂੰ ਤੁਸੀਂ ਗਲਤ ਛੇੜ ਲਿਆ ਤਾਂ ਤੁਹਾਡੀ ਪੱਟੀ ਮੇਸ ਹੋ ਜੂਗੀ। ਥੱਲੇ ਵਾਲੀ ਦੀ ਤਾਂ ਆਪਾਂ ਤਿੰਨ ਚਾਰ ਚੂੜੀਆਂ ਵੀ ਕਈ ਵਾਰ ਚੱਕ ਦਿੰਦੇ ਹੁੰਦੇ ਹਾਂ ਨਾ, ਪਰ ਜੇ ਉਤਲੇ ਦੀ ਤਿੰਨ ਚਾਰ ਚੂੜੀ ਚੱਕਦੇ ਤੁਹਾਡਾ tractor ਦਾ ਖਤਮ ਹੋਣਾ ਸਤਾ ਆ। ਇਸ ਲਈ ਤੁਸੀਂ ਬਿਨਾਂ ਮਤਲਬ ਇੱਕ ਰਾਏ ਦੇ ਤੁਸੀਂ ਆਪ ਨਾ ਕਰਿਓ। ਹੁਣ ਮੈਂ ਇਹਦੀ ਸੈਟਿੰਗ ਕਰਦਾ, ਕਿਉਂਕਿ ਮੈਂ ਥੋੜ੍ਹੀ ਜਿਹੀ ਤੇਲ ਘਟਾਉਣਾ ਇਹਦਾ, ਕਿਉਂਕਿ ਮੈਂ ਮੁਕਾਬਲਾ ਹੁਣ ਕਰ ਹਟਿਆ ਸੀਗਾ, ਬਹੁਤ ਦਿਨ ਹੋ ਗਏ ਸੀ, ਮੈਂ ਕਿਹਾ ਚਲੋ ਥੋੜ੍ਹਾ ਘਟਾ ਦਈਏ, ਕਿਉਂਕਿ ਨੁਕਸਾਨ ਹੀ ਹੁੰਦਾ ਚੀਜ਼ ਦਾ।
ਤੇ ਉਹ ਘਟਾਉਣਾ, ਫਿਰ ਮੈਂ ਤੁਹਾਨੂੰ ਚਲਾ ਕੇ ਦਿਖਾਊਂਗਾ ਕਿ ਧੂੰਆਂ ਨਹੀਂ ਮਾਰਦਾ ਇਹ। ਹਾਲਾਂਕਿ ਇਹਦਾ ਤੇਲ ਬਹੁਤ ਖੁੱਲ੍ਹਿਆ ਹੋਇਆ ਹੈਗਾ, ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ, ਪਰ ਫਿਰ ਵੀ ਇਹ ਧੂੰਆਂ ਨਹੀਂ ਮਾਰਦਾ, ਕਿਉਂਕਿ ਟਰਬੋ ਦੀ ਅੱਡ ਸੈਟਿੰਗ ਹੁੰਦੀ ਆ। ਜੇ ਉਹੀ ਲਾ ਲਓ, ਜੇ ਟਰਬੋ ਨਾਲ ਚ ਆਪਾਂ tractor ਨੂੰ 15, 20, 30, 35 ਸੀਸੀ ਤੱਕ ਵੀ ਤੇਲ ਛੱਡ ਸਕਦੇ ਆ ਬਿਨਾਂ ਧੂੰਆਂ ਮਾਰੇ। ਵਿਦਆਊਟ ਟਰਬੋ ਹੈ ਜਿਹੜੀ, ਉਹ ਇੰਨਾ ਤੇਲ ਨਹੀਂ ਛੱਡ ਸਕਦੇ। ਜੇ 8 ਸੀਸੀ ਕੰਪਨੀ ਦੇ ਤਾਂ 10 ਕਰ ਸਕਦੇ ਆ, ਇਹ ਤੋਂ ਬਾਅਦ ਤੁਹਾਡਾ tractor ਧੂੰਆਂ ਦਿਖਾਉਣ ਲੱਗ ਜਾਊਗਾ। ਹੁਣ ਮੈਂ ਕੇਰਾਂ ਸੈਟਿੰਗ ਕਰ ਲਾਂ, ਮੇਰੇ ਕੋਲੇ ਕੈਮਰਾਮੈਨ ਨਹੀਂ ਹੈਗਾ, ਫਿਰ ਆਪਾਂ ਗੱਲ ਕਰਦੇ ਹਾਂ, ਮੈਂ ਤੁਹਾਨੂੰ ਦੱਸੂ ਕਿਵੇਂ ਕਿਵੇਂ ਕੀਤਾ ਮੈਂ। ਮਿੱਤਰੋ, ਆਪਾਂ ਜਿਹੜੀ ਵੀ ਸੈਟਿੰਗ ਕਰਨੀ ਸੀ ਆਪਦੇ ਹਿਸਾਬ ਨਾਲ ਕਰ ਲਈ। ਕੇਰਾਂ ਜਿਹੜਾ ਟਰਬੋ ਵਾਲਾ tractor ਹੁੰਦਾ ਨਾ, ਉਹਨੂੰ ਇੱਕ ਵਾਰੀ ਚੱਲਣ ਜ਼ਰੂਰ ਦਿਆ ਕਰੋ 30 ਕੁ ਸਕਿੰਟ। 30 ਕੁ ਸਕਿੰਟਾਂ 'ਚ ਤੇ ਤੇਲ ਪਹੁੰਚ ਜਾਂਦਾ, ਫਿਰ ਭਾਵੇਂ ਤੁਸੀਂ ਹਾਈ RPM ਕਰ ਸਕਦੇ ਹੋ, ਤੇ ਨਹੀਂ ਨਾ ਇਹ ਥੋੜਾ ਚੱਕ ਦਿੰਦਾ ਹੁੰਦਾ ਟਰਬੋ ਦੀ ਜਿਹੜੀ ਉਹ ਕੋਈ ਡਿੱਗ, ਚਲੋ ਕੁਝ ਡਿੱਗ ਗਿਆ। ਆਹ ਦੇਖੋ, ਧੂੰਆਂ ਇਹ ਨਹੀਂ ਦਿਖਾ ਰਿਹਾ ਹਨਾ, ਇਹਦਾ ਮਤਲਬ ਹੈ ਇਹਦੀ ਸੈਟਿੰਗ ਸਹੀ ਹੋਈ ਆ। ਹੁਣ ਆਪਾਂ ਇਹਨੂੰ ਦਿੰਨੇ ਆ ਜੜ, ਥੋੜੀ ਜਿਹੀ ਆਪਾਂ ਟਾਰਕ ਘਟਾਈ ਆ, ਟਾਰਕ ਦੇ ਨਾਲ ਨਾਲ ਆਪਾਂ ਤੇਲ ਵੀ ਇਹਦਾ ਘਟਾਇਆ ਹੈਗਾ ਨਾ, ਤੇ ਹੁਣ ਵਧੀਆ ਪਰਫਾਰਮੈਂਸ ਇਹ ਦੇਊਗਾ ਨਾ। ਐਡਾ ਜ਼ਰੂਰ ਆ, ਪਰ ਹੁਣ ਪਹਿਲਾਂ ਵਾਲੇ ਜਿੱਡੇ ਗੇਅਰ 'ਚ ਨਹੀਂ ਚੱਲਣਾ, ਥੋੜੀ ਜਿਹੀ ਛੋਟੇ ਗੇਅਰ 'ਚ ਚੱਲੂਗਾ, ਮਤਲਬ ਥੋੜਾ ਦਬ ਕੇ ਚੱਲੂ, ਪਰ ਇੰਨਾ ਵੀ ਨਹੀਂ ਆਪਾਂ ਸੈਟਿੰਗ ਕੀਤੀ, ਆਪਣੇ ਹਿਸਾਬ ਨਾਲ ਕਰ ਲਈ। ਜੇ ਤੁਸੀਂ ਵੀ ਕਰਾਉਣੀ ਆ ਤਾਂ ਨੰਬਰ ਕਮੈਂਟਾਂ ਦੇ ਵਿੱਚ ਜ਼ਰੂਰ ਛੱਡ ਦਿਓ, ਆਪਾਂ ਤੁਹਾਨੂੰ ਕੰਟੈਕਟ ਆਪ ਹੀ ਕਰਾਂਗੇ। ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਵੀਡੀਓ ਦੇਖੀ ਇੱਥੋਂ ਤੱਕ।